ਅੱਜ ਸੰਡੇ ਜਿੱਦਾਂ ਪ੍ਰੋਫੈਸਰ ਸਾਹਿਬ ਹੁਣੀ ਆਏ ਹੈਗੇ ਇੱਥੇ ਟਾਈਮ ਕੱਢ ਕੇ ਸਾਰੇ ਜਾਣੇ, ਅਸੀਂ ਮੂਵੀਜ਼ ਵੀ ਦੇਖਣ ਜਾ ਸਕਦੇ ਸੀ, ਅਸੀਂ ਰੋਜ਼ ਫੈਸਟੀਵਲ ਵੀ ਜਾ ਸਕਦੇ ਸੀ।
ਤੇ ਗੁਰਪ੍ਰੀਤ ਜੀ ਮੇਰੇ ਕੁਲੀਗ ਸੀਗੇ ਤੇ ਗੱਲਾਂ ਗੱਲਾਂ 'ਚ ਹੀ ਪਹਿਲਾਂ ਤਾਂ ਮੈਨੂੰ ਸੁਣਦੇ ਨਹੀਂ ਸੀ, ਫਿਰ ਜਦੋਂ ਸੁਣਿਆ ਤੇ ਮੇਰੇ ਤੋਂ ਵੀ ਅੱਗੇ ਲੰਘ ਗਏ।
ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ ਜੀਵਨ ਨੂੰ ਲੈ ਕੇ ਇੱਕ ਪ੍ਰਤੀਯੋਗਤਾ ਕੁਰਾਲੀ ਦੇ ਵਿੱਚ ਕਰਵਾਈ ਗਈ ਸੀ, ਜਿਸ ਨੂੰ ਅੱਜ ਜੋ ਬੱਚਿਆਂ ਨੇ ਇਸ ਪ੍ਰਤੀਯੋਗਤਾ ਵਿੱਚ ਪਾਰਟਿਸਪੇਟ ਕੀਤਾ ਸੀ, ਉਹਨਾਂ ਬੱਚਿਆਂ ਨੂੰ ਅੱਜ ਇਨਾਮ ਵੀ ਦਿੱਤੇ ਜਾ ਰਹੇ ਨੇ। ਅਤੇ ਇਸ ਮੌਕੇ ਤੇ ਕਾਫੀ ਅਹੁਦੇਦਾਰ ਜੋ ਕਿ ਬਾਬਾ ਸਾਹਿਬ ਦੇ ਜੀਵਨ ਬਾਰੇ ਵੱਖ-ਵੱਖ ਤਰ੍ਹਾਂ ਦੀ ਪ੍ਰਤੀਯੋਗਤਾ ਕਰਵਾਉਂਦੇ ਹਨ, ਉਹ ਇੱਥੇ ਪਹੁੰਚੇ ਹੋਏ ਨੇ ਅਤੇ ਉਹਨਾਂ ਪ੍ਰਬੰਧਕਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ ਤੇ ਜਾਣਦੇ ਕਿਹੜੇ-ਕਿਹੜੇ ਬੱਚਿਆਂ ਨੂੰ ਅੱਜ ਇਨਾਮ ਦਿੱਤੇ ਗਏ ਨੇ ਅਤੇ ਕੀ ਕਹਿਣਾ ਚਾਹੁੰਦੇ ਆ ਉਹ।
ਸਰ, ਆਪਣਾ ਨਾਮ ਕੀ ਹੈ, ਡੈਜ਼ਿਗਨੇਸ਼ਨ ਕੀ ਹੈ ਤੇ ਅੱਜ ਕੁਰਾਲੀ ਪਹੁੰਚੇ ਹੋ, ਜਾਣਕਾਰੀ ਦਿਓ ਸਰ।
ਮੈਂ ਅਨਿਲ ਕੁਮਾਰ, ਮੈਂ ਬੇਸਿਕਲੀ ਸੈਮੀ ਗਵਰਨਮੈਂਟ ਸਰਵਿਸ ਚੰਡੀਗੜ੍ਹ ਦੇ ਵਿੱਚ ਕਰ ਰਿਹਾ ਅਤੇ ਨਾਲ ਨਾਲ ਅਸੀਂ NGO ਚਲਾ ਰਹੇ ਹਾਂ, Doctor B R Ambedkar Missionary Welfare Association Mohali, ਅਤੇ ਜਿਹਦੇ ਨਾਲ ਅਸੀਂ ਬਾਬਾ ਸਾਹਿਬ ਦੇ ਵਿਚਾਰਾਂ ਨੂੰ ਵਿਚਾਰ ਅਤੇ ਥੋਟਸ ਨੂੰ ਅਸੀਂ ਪ੍ਰਮੋਟ ਕਰ ਰਹੇ ਹਾਂ। ਚਾਹੇ ਜਿਵੇਂ ਅੱਜ ਇੱਕ ਐਗਜ਼ਾਮਪਲ ਹੈ ਵੀ ਬਾਬਾ ਸਾਹਿਬ ਦੀ ਬੁੱਕ ਦਾ ਜਿਹੜਾ ਕੰਪੀਟੀਸ਼ਨ ਹੋਇਆ ਸੀ, ਉਹਦਾ ਅੱਜ ਪ੍ਰਾਈਜ਼ ਡਿਸਟਰੀਬਿਊਸ਼ਨ ਡੇ ਜਿਹੜਾ ਅੱਜ ਰੱਖਿਆ ਗਿਆ ਔਰ ਬਹੁਤ ਸਾਰੇ ਬੱਚੇ ਅੱਜ ਪ੍ਰਾਈਜ਼ ਜਿਹੜੇ ਆ ਉਹ ਹਾਸਲ ਕਰ ਰਹੇ ਆ।
ਕਿੰਨੇ ਕਿੰਨੇ ਕੁ ਬੱਚਿਆਂ ਨੂੰ ਪ੍ਰਾਈਜ਼ ਦਿੱਤੇ ਗਏ ਨੇ?
ਇਹ ਜੇ ਅਸੀਂ ਗੱਲ ਕਰੀਏ ਇੱਥੋਂ ਇਸੇ ਫੰਕਸ਼ਨ ਦੀ, ਘੱਟੋ ਘੱਟ ਪੰਜ ਛੇ ਬੱਚੇ ਤਾਂ ਜਿਹੜੇ ਹੈਗੇ ਆ ਉਹਨਾਂ ਨੂੰ ਅਸੀਂ ਪ੍ਰਾਈਜ਼ ਦੇ ਰਹੇ ਹਾਂ ਅਤੇ ਬਾਕੀ ਜਿਹੜੇ ਜਿਹਨਾਂ ਨੇ ਪਾਰਟੀਸਪੇਟ ਕੀਤਾ ਸੀ ਬੱਚਿਆਂ ਨੇ, ਉਹਨਾਂ ਬੱਚਿਆਂ ਨੂੰ ਅਸੀਂ ਕੰਸੋਲੇਸ਼ਨ ਪ੍ਰਾਈਜ਼ ਦੇ ਰਹੇ ਹਾਂ, ਕੈਲੰਡਰ ਦੇ ਰਹੇ ਹਾਂ ਬਾਬਾ ਸਾਹਿਬ ਦਾ ਅਤੇ ਸਰਟੀਫਿਕੇਟ ਦੇ ਰਹੇ ਨਾਲ ਉਹਨਾਂ ਨੂੰ।
ਪਾਰਟੀਸਪੇਟ ਕਰਨ ਨਾਲ ਸਰ ਕਿੰਨਾ ਕੁ ਮੋਟੀਵੇਟ ਹੁੰਦੇ ਆ ਬੱਚੇ?
ਦੇਖੋ, ਪਾਰਟੀਸਪੇਸ਼ਨ ਜਿਹੜੀ ਹੈ ਨਾ, ਉਸੇ ਤੋਂ ਹੀ ਜਿਹੜਾ ਬੱਚਾ ਮੋਟੀਵੇਟ ਹੁੰਦਾ ਆ, ਉਹਨੂੰ ਪਤਾ ਲੱਗਦਾ ਮੈਂ ਕਿੱਥੇ ਸਟੈਂਡ ਕਰ ਰਿਹਾ, ਕਿਸ ਮੇਰੀ ਜਿਹੜੀ ਹੈ ਸਟੇਜ ਕਿੰਨੀ ਕੁ ਹੈ, ਮੈਨੂੰ ਕਿੰਨੀ ਕੁ ਮਿਹਨਤ ਕਰਨ ਦੀ ਲੋੜ ਹੈ। ਜਦੋਂ ਬੱਚਾ ਦੂਜਿਆਂ ਦੇ ਵੱਲ ਦੇਖਦਾ ਕਿ ਉਹ ਬੱਚੇ ਨੂੰ ਪ੍ਰਾਈਜ਼ ਮਿਲ ਗਿਆ, ਬੱਚਾ ਅੱਗੇ ਨਿਕਲ ਗਿਆ, ਉਹ ਬੱਚਾ ਹੋਰ ਅੱਗੇ ਮਿਹਨਤ ਕਰੇਗਾ, ਅੱਗੇ ਹੋਰ ਉਹ ਨੌਲੇਜ ਹਾਸਲ ਕਰਨ ਦੀ ਕੋਸ਼ਿਸ਼ ਕਰੇਗਾ, ਅੱਗੇ ਕੰਪੀਟ ਕਰਨ ਦੀ ਕੋਸ਼ਿਸ਼ ਕਰੇਗਾ, ਕਿਉਂਕਿ ਅੱਜ ਕੱਲ੍ਹ ਕੰਪੀਟੀਸ਼ਨ ਦਾ ਯੁੱਗ ਹੈ ਅਤੇ ਪੁਆਇੰਟਾਂ ਪੁਆਇੰਟਾਂ 'ਤੇ ਹੀ ਸਾਡਾ ਕੰਪੀਟੀਸ਼ਨ ਜਿਹੜਾ ਬੱਚੇ ਦੀ ਅੱਜ ਜਿਹੜਾ ਉਹ ਆਪਣੇ ਸਫਲ ਹੋ ਜਾਂਦਾ ਜਾਂ ਪਿੱਛੇ ਰਹਿ ਜਾਂਦਾ, ਪੁਆਇੰਟਾਂ ਦੀ ਸਿਰਫ ਫਰਕ ਹੁੰਦਾ। ਇਸ ਕਰਕੇ ਬੱਚਾ ਮੋਟੀਵੇਸ਼ਨਲ ਤਾਂ ਹੀ ਹੋਏਗਾ ਜੇ ਉਹ ਪਾਰਟੀਸਪੇਟ ਕਰੇਗਾ, ਪਾਰਟੀਸਪੇਟ ਤੋਂ ਬਾਅਦ ਉਹ ਕੰਪੀਟੀਸ਼ਨ ਕਰੇਗਾ।
ਸਰ, ਜਿਵੇਂ ਰਾਜਨੀਤਿਕ ਮਾਹੌਲ ਚੱਲ ਰਿਹਾ, ਕਿ ਬਾਬਾ ਸਾਹਿਬ ਨੇ ਵੀ ਕੋਈ ਰਾਜਨੀਤਿਕ ਪਾਰਟੀ ਬਣਾਈ ਸੀਗੀ?
ਦੇਖੋ, ਬਾਬਾ ਸਾਹਿਬ ਨੇ ਰਾਜਨੀਤੀ ਪਾਰਟੀ ਪ੍ਰੀ ਇੰਡੀਪੈਂਡੈਂਸ ਵੀ ਬਣਾਈ ਤੇ ਪੋਸਟ ਇੰਡੀਪੈਂਡੈਂਸ ਵੀ ਬਣਾਈ। ਜਦੋਂ ਉਹਨਾਂ ਨੇ ਭਾਰਤ ਦੇਸ਼ ਆਜ਼ਾਦ ਨਹੀਂ ਸੀ ਹੋਇਆ ਤੇ ਬਾਬਾ ਸਾਹਿਬ ਤਾਂ politically power is the master key, ਉਹ ਤਾਂ ਕਹਿੰਦੇ ਸੀ ਇੱਕ ਰਾਜਨੀਤੀ ਇੱਕ ਇਹੀ ਕੁੰਜੀ ਹੈ ਜਿਹਦੇ ਨਾਲ ਤੁਹਾਡੇ ਸਾਰੇ ਸਮੱਸਿਆਵਾਂ ਦਾ ਹੱਲ ਹੈ। ਤੇ ਉਹ ਬਾਬਾ ਸਾਹਿਬ ਨੇ ਲੇਬਰ ਫੈਡਰੇਸ਼ਨ ਪਾਰਟੀ ਜਿਹੜੀ ਇੰਡੀਪੈਂਡੈਂਟ ਲੇਬਰ ਪਾਰਟੀ ਜਿਹੜੀ ਉਹ ਬਣਾਈ ਸੀ ਬਿਫੋਰ ਇੰਡੀਪੈਂਡੈਂਟ। ਉਸ ਤੋਂ ਬਾਅਦ ਉਹਨਾਂ ਨੇ ਰਿਪਬਲਿਕ RPI ਵੀ ਬਣਾਈ ਸੀ। ਤੇ ਇਸ ਕਰਕੇ ਉਹ ਤਾਂ ਰਾਜਨੀਤੀ ਹੀ ਕਹਿੰਦੇ ਕਿ ਵੀ ਤੁਹਾਡਾ ਹੱਲ ਹੈਗਾ, ਰਾਜਨੀਤੀ ਸਹੀ ਬੰਦੇ ਆਉਣਗੇ ਤੇ ਤੁਹਾਡੀ ਸਮੱਸਿਆਵਾਂ ਦਾ ਹੱਲ ਹੋਏਗਾ। ਬਿਲਕੁਲ, ਬਾਬਾ ਸਾਹਿਬ ਤਾਂ 100% ਕਿਹਾ, 200% ਬਾਬਾ ਸਾਹਿਬ ਰਾਜਨੀਤੀ 'ਚ ਵਿਸ਼ਵਾਸ ਰੱਖਦੇ ਸੀ।
Thank you. ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਆਪਣਾ ਨਾਮ ਦੱਸ ਦਿਓ, ਡੈਜ਼ਿਗਨੇਸ਼ਨ ਦੱਸ ਦਿਓ, ਬਾਬਾ ਸਾਹਿਬ ਦੀ ਜ਼ਿੰਦਗੀ ਬਾਰੇ।
ਹਾਂਜੀ, ਜੈ ਭੀਮ, ਜੈ ਭਾਰਤ। ਮੈਂ ਗੁਰਦੀਪ ਕੌਰ, ਮੈਂ ਲੈਕਚਰਰ ਇਨ ਗਵਰਨਮੈਂਟ ਸਕੂਲ ਤੇ ਮੇਰਾ ਮਿਸ਼ਨ ਜਿਹੜਾ ਹੈਗਾ, ਬਾਬਾ ਸਾਹਿਬ ਦਾ ਮਿਸ਼ਨ ਹੈਗਾ ਕਿ ਸਭ ਨੂੰ ਐਜੂਕੇਟ ਕਰਨਾ ਤੇ ਯੂਨਾਈਟ ਕਰਨਾ। ਤੇ ਇਸੀ ਪਰਪਸ ਨੂੰ ਦੇਖਦੇ ਹੋਏ ਕਿ ਜਿਹੜਾ ਅਸੀਂ ਟੈਸਟ ਲਿਆ ਸੀਗਾ ਬੱਚਿਆਂ ਦਾ, ਬੱਚਿਆਂ ਦੇ ਵੀ ਜਿਹੜਾ ਪੜ੍ਹਾਈ ਦਾ ਰੁਝਾਨ ਘਟਦਾ ਜਾ ਰਿਹਾ ਹੈਗਾ ਆ, ਉਸ ਰੁਝਾਨ ਨੂੰ ਹੋਰ ਅੱਗੇ ਲੈ ਕੇ ਜਾਣ ਦੇ ਲਈ, ਬਾਬਾ ਸਾਹਿਬ ਦੀਆਂ ਟੀਚਿੰਗਸ ਨੂੰ ਲੈ ਕੇ ਜਾਣ ਦੇ ਲਈ ਇਹ ਜਿਹੜਾ ਟੈਸਟ ਹੈਗਾ ਆ, ਕੰਪੀਟੀਸ਼ਨ ਦੇ ਰੂਪ ਵਿੱਚ ਹੈਗਾ ਕਿ ਬੱਚਿਆਂ ਤੀਕਰ ਉਹ ਚੀਜ਼ ਨੂੰ ਪਹੁੰਚਾਇਆ ਜਾਵੇ ਤੇ ਬੱਚਿਆਂ ਨੂੰ ਇਹ ਪਤਾ ਹੋਵੇ ਕਿ ਇਹ ਜਿਹੜੀਆਂ ਚੀਜ਼ਾਂ ਹੈ ਕਿੰਨੀ ਆਸਾਨੀ ਨਾਲ ਨਹੀਂ ਮਿਲ ਗਈਆਂ। Competition is competition. ਇੱਥੇ ਵੀ ਬਹੁਤ ਸਾਰੇ ਬੱਚੇ ਸਾਡੇ ਕੋਲ ਪੰਜ ਰੈਂਕ ਵਾਲੇ ਬੱਚੇ ਨੇ, ਬਾਕੀ ਪਾਰਟੀਸਪੈਂਟ ਨੇ, ਤੇ ਉੱਥੋਂ ਬੱਚਿਆਂ ਨੂੰ ਤਾਂ ਕਿ ਫੀਲ ਹੋਵੇ ਕਿ ਆਉਣ ਵਾਲੇ ਭਵਿੱਖ ਵਿੱਚ ਉਹ ਕੰਪੀਟੀਸ਼ਨ ਵਿੱਚ ਕਿਵੇਂ ਪਾਰਟੀਸਪੇਟ ਕਰ ਸਕਦੇ ਆ। ਸਾਡਾ ਮੇਨ ਮਕਸਦ ਸਿਰਫ ਔਰ ਸਿਰਫ ਬੱਚਿਆਂ ਨੂੰ ਐਜੂਕੇਸ਼ਨ ਦੇ ਨਾਲ ਜੋੜਨਾ ਹੈਗਾ ਆ, ਜੋ ਕਿ ਕੰਟੀਨਿਊਸਲੀ ਅਸੀਂ ਕਰ ਰਹੇ ਹੈਗੇ ਆ। ਹਰ ਸਾਲ ਇਹ ਟੈਸਟ ਹੁੰਦਾ, ਹਰ ਸਾਲ ਲੱਖਾਂ ਹੀ ਬੱਚੇ ਇਹਦੇ ਵਿੱਚ ਅਪੇਅਰ ਹੁੰਦੇ ਨੇ, ਨੈਸ਼ਨਲ ਲੈਵਲ 'ਤੇ ਹੈਗਾ ਆ। ਪਰ ਬਾਬਾ ਸਾਹਿਬ ਦੀ ਜਿਹੜੀਆਂ ਟੀਚਿੰਗਸ ਹੈਗੀਆਂ ਉਹ ਇੰਟਰਨੈਸ਼ਨਲ ਲੈਵਲ 'ਤੇ ਮੰਨੀਆਂ ਜਾਂਦੀਆਂ ਨੇ, ਜੋ ਕਿ ਆਪਣੇ ਦੇਸ਼ ਵਿੱਚ ਅਜੇ ਕਿਤੇ ਨਾ ਕਿਤੇ ਘੱਟ ਨੇ। ਉਸ ਚੀਜ਼ ਨੂੰ ਅੱਗੇ ਪਹੁੰਚਾਉਣ ਦੇ ਲਈ ਸਾਡਾ ਮਿਸ਼ਨ ਜਿਹੜਾ ਕੰਮ ਕਰ ਰਿਹਾ ਹੈ, ਐਜੂਕੇਸ਼ਨ ਬਾਬਾ ਸਾਹਿਬ ਦੀਆਂ ਟੀਚਿੰਗਸ।
ਜਿਹੜਾ ਬੱਚਾ ਬੈਸਟ ਆਉਂਦਾ ਜੀ, ਉਸ ਨੂੰ ਕੀ ਇਨਾਮ ਦਿੱਤਾ ਜਾਂਦਾ ਜੀ?
ਇਨਾਮ ਤਾਂ ਫਾਊਂਡੇਸ਼ਨ ਵੱਲੋਂ ਹੈਗੇ ਨੇ ਜੀ, ਤੇ ਬਟ ਜਿਹੜਾ ਹੁਣ ਜਿਵੇਂ ਇਹ ਆਪਣੇ ਗੁਰਪ੍ਰੀਤ ਜੀ ਕਰ ਰਹੇ ਹੈਗੇ ਨੇ, ਇਹ ਆਪਣੇ ਪੱਧਰ 'ਤੇ ਕਰ ਰਹੇ ਹੈਗੇ ਨੇ, ਤੇ ਵੈਸੇ 11,000 ਰੁਪਈਆ, 5100 ਰੁਪਈਆ, ਤੇ ਜਿਵੇਂ ਬੱਚੇ ਰੈਂਕ ਲੈ ਕੇ ਗਏ ਹੈਗੇ ਨੇ, ਇਹਨਾਂ ਲਈ 500 ਰੁਪਈਆ ਕੰਸੋਲੇਸ਼ਨ ਪ੍ਰਾਈਜ਼ ਜਿਹੜੇ ਹੈਗੇ ਆ ਆਪਣੇ ਵੱਲੋਂ ਦਿੱਤੇ ਜਾਂਦੇ ਨੇ। ਫਾਊਂਡੇਸ਼ਨ ਕਿਉਂਕਿ ਨੈਸ਼ਨਲ ਲੈਵਲ ਦੀ ਹੈਗੀ ਹੈ, ਨੈਸ਼ਨਲ ਲੈਵਲ 'ਤੇ ਟੈਸਟ ਹੋਇਆ ਹੁੰਦਾ, ਇਸ ਕਰਕੇ ਉਹਦੇ ਰੈਂਕ ਦੇ ਅਨੁਸਾਰ ਹੀ ਮਿਲਦਾ ਹੈ ਬੱਚਿਆਂ ਨੂੰ ਪ੍ਰਾਈਜ਼।
ਹੋਰ ਫਾਊਂਡੇਸ਼ਨ ਵੱਲੋਂ ਕੀ ਕੀ ਕੀਤਾ ਜਾਂਦਾ ਜੀ?
ਫਾਊਂਡੇਸ਼ਨ ਵੱਲੋਂ ਜੇਕਰ ਬੱਚਾ ਅੱਛਾ ਨਿਕਲਦਾ ਹੈਗਾ ਤੇ ਉਹਨੂੰ ਅੱਗੇ ਇਨ ਫਿਊਚਰ ਕੋਚਿੰਗਸ ਦੇਣ ਦੇ ਲਈ, IAS, PCS ਦੀ ਕੋਚਿੰਗ ਦੇਣ ਲਈ ਉਹਨੂੰ ਇਕਨੋਮਿਕਲੀ ਜਿਹੜਾ ਹੈਗਾ ਹੈਲਪ ਵੀ ਕਰਦੇ ਹੈਗੇ ਆ, ਔਰ ਉਹਨਾਂ ਲਈ ਕਾਫੀ ਸਕੂਲ ਕਾਲਜਿਸ ਨਾਲ ਉਹਨਾਂ ਨੇ ਟਾਈ ਅਪ ਕੀਤਾ ਹੋਇਆ, ਜਿੱਥੇ ਬੱਚੇ ਨੂੰ ਅੱਗੇ ਐਜੂਕੇਸ਼ਨ ਦੇ ਲਈ ਉਹ ਪ੍ਰਮੋਟ ਕਰਦੇ ਨੇ ਫਾਊਂਡੇਸ਼ਨ।
ਪ੍ਰੀਤ ਬੱਚੇ, ਤੁਸੀਂ ਟੈਸਟ 'ਚ ਕਾਫੀ ਅੱਛੇ ਵਧੀਆ ਨੰਬਰ ਲਿੱਤੇ ਆ, ਕੀ ਕਹਿਣਾ ਚਾਹੁੰਦੇ ਹੋ? ਜਦੋਂ ਟੈਸਟ ਦੇਣ ਗਏ ਤੇ ਕੀ ਸੋਚਿਆ ਹੋਇਆ ਸੀਗਾ ਮਨ 'ਚ?
ਸਰ, ਮੈਂ ਤਾਂ ਸਭ ਤੋਂ ਪਹਿਲਾਂ ਇਹੀ ਕਹਾਂਗੀ ਕਿ ਸੋਚਿਆ ਇਨਾਮ ਲੈਣ ਲਈ ਨਹੀਂ ਸੀ, ਐਜ਼ ਏ ਨੌਲੇਜ ਗੇਨ ਕਰਨ ਲਈ ਅਤੇ ਸਾਡੇ ਇਨ ਫਿਊਚਰ ਅੱਗੇ ਕੰਮ ਆਉਣ ਦੇ ਲਈ। ਕੋਈ ਕੰਪੀਟੀਸ਼ਨ ਵਿੱਚ ਸਾਨੂੰ ਜਿਹੜੇ ਜਿਹੜੇ ਸਵਾਲ ਵਿੱਚ ਔਖੀ ਆਉਂਦੀ ਹੈ ਅਤੇ ਬਾਬਾ ਸਾਹਿਬ ਨੇ ਜੋ ਸਾਡੇ ਲਈ ਕੀਤਾ ਹੈ, ਉਹਨੂੰ ਸਮਝਣ ਦੇ ਲਈ, ਅੱਗੇ ਇੰਪਲੀਮੈਂਟ ਕਰਨ ਦੇ ਲਈ ਅਤੇ ਹੋਰ ਨੂੰ ਉਸ ਚੀਜ਼ ਨਾਲ ਜੋੜਨ ਦੇ ਲਈ ਇਹ ਟੈਸਟ ਦਿੱਤਾ ਸੀਗਾ ਅਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਇਹ ਟੈਸਟ ਮੈਂ ਸੈਕਿੰਡ ਵਾਰ ਦਿੱਤਾ ਹੈ ਅਤੇ ਮੈਨੂੰ ਬਹੁਤ ਸਾਰੀ ਨੌਲੇਜ ਮਿਲੀ ਇਸ ਲਈ।
ਹੋਰ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਨ੍ਹਾਂ ਨੇ ਟੈਸਟ ਦੇ ਵਿੱਚ ਪਾਰਟੀਸਪੇਟ ਨਹੀਂ ਕੀਤਾ?
ਮੈਂ ਇਹੀ ਕਹਿਣਾ ਚਾਹਾਂਗੀ ਕਿ ਜਿਸ ਹਿਸਾਬ ਦੇ ਨਾਲ ਅਸੀਂ ਪੜ੍ਹਾਈ ਕਰਦੇ ਹਾਂ, ਉਹਦੇ ਨਾਲ ਦੇ ਨਾਲ ਸਾਨੂੰ ਕੰਪੀਟੀਸ਼ਨ ਦੇ ਲਈ ਜਿਹੜੀ ਜਿਹੜੀ ਹੋਰ ਹੋਰ ਨੌਲੇਜ ਚਾਹੀਦੀ ਹੈ, ਉਹਦੇ ਲਈ ਹੋਰ ਐਗਜ਼ਾਮ ਦੇਣੇ ਚਾਹੀਦੇ ਹੈ, ਤਾਂ ਜੋ ਕਿ ਸਾਡਾ ਜਸਟ ਪ੍ਰੈਕਟੀਕਲ ਹੀ ਹੋਵੇ ਕਿ ਅਸੀਂ ਕਿੰਨੇ ਕਿੱਥੇ ਸਟੈਂਡ ਕਰਦੇ ਹਾਂ, ਸਾਡੀ ਕਿੰਨੀ ਕੁ ਨੌਲੇਜ ਹੋਰ ਗੇਨ ਹੋਣ ਨੂੰ ਰਹਿੰਦੀ ਆ ਅਤੇ ਸਾਨੂੰ ਹੋਰ ਸਾਰੀ ਬੁੱਕਸ ਕਿੱਥੋਂ ਕਿੱਥੋਂ ਮਟੀਰੀਅਲ ਹੋਰ ਚੱਕਣ ਵਿੱਚ ਆਸਾਨੀ ਆਉਂਦੀ ਹੈ। ਜੇ ਅਸੀਂ ਬਾਬਾ ਸਾਹਿਬ ਦੀ ਬੁੱਕਸ ਪੜ੍ਹਦੇ ਹਾਂ ਤਾਂ ਸਾਨੂੰ ਸੰਵਿਧਾਨ ਦੀ ਇਸ ਜੇ ਅਸੀਂ ਸੰਵਿਧਾਨ ਦਾ ਪੇਪਰ ਦੇਣਾ ਤਾਂ ਸਾਨੂੰ ਇਸ ਬੁੱਕ ਵਿੱਚੋਂ ਮਿਲ ਸਕਦਾ ਹੈ, ਜੇ ਹਿਸਟਰੀ ਦਾ ਪੇਪਰ ਦੇਣਾ ਤਾਂ ਇਸ ਬੁੱਕ ਵਿੱਚੋਂ ਮਿਲ ਸਕਦਾ ਆ ਅਤੇ ਸਾਡੇ ਲਈ ਆਸਾਨੀ ਹੋ ਜਾਂਦੀ ਹੈ ਪੇਪਰ ਦੇ ਕੇ ਕਿ ਸਾਨੂੰ ਓਬਜੈਕਟਿਵ ਟਾਈਪ ਕੁਐਸਚਨ ਕਿਸ ਲੈਵਲ ਦੇ ਪੁੱਛੇ ਜਾ ਰਹੇ ਨੇ, ਅਸੀਂ ਕਿੰਨੇ ਅਪੀਅਰ ਹੋ ਚੁੱਕੇ ਹਾਂ।
ਕੀ ਨਾਮ ਆਪਣਾ ਤੇ ਕਿੰਨਵਾਂ ਨੰਬਰ ਆਇਆ, ਤੁਸੀਂ ਟੈਸਟ ਲਿਆ ਸੀ?
ਸਰ, ਮੇਰਾ ਨਾਮ ਸ਼ਿਲਪਾ ਹੈ ਜੀ। ਮੈਂ ਸਿਕਿਉਰ ਫਸਟ ਆਈ ਹਾਂ ਅਤੇ ਮੈਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਈ ਹੈ। ਮੈਂ ਇਹ ਪੇਪਰ ਦੂਸਰੀ ਵਾਰ ਦਿੱਤਾ ਹੈ। ਮੈਂ ਪਹਿਲਾਂ ਵੀ ਦਿੱਤਾ ਸੀ ਅਤੇ ਮੇਰੇ 64 ਮਾਰਕਸ ਆਏ ਸੀ। ਇਸ ਵਾਰ ਮੇਰੇ 79 ਆਏ ਹੈ ਅਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰੇ ਮਾਰਕਸ ਵਧੇ ਨੇ ਅਤੇ ਮੈਂ ਹੋਰ ਇੱਕ ਵਾਰ ਕੋਸ਼ਿਸ਼ ਕਰਨਾ ਚਾਹੂੰਗੀ।
ਪੇਪਰ ਦੇਣ ਤੋਂ ਪਹਿਲਾਂ ਕਿੰਨੀ ਦੇਰ ਪੜ੍ਹਾਈ ਕਰਦੇ ਸੀਗੇ?
ਜੀ, ਮੈਂ ਇੱਕ ਮਹੀਨਾ ਪੜ੍ਹਾਈ ਕਰੀ।
ਤੇ ਕੀ ਨਾਮ ਹੈ ਆਪਣਾ?
ਮੇਰਾ ਨਾਮ ਸਿਮਰਨਪ੍ਰੀਤ ਕੌਰ ਹੈ ਸਰ।
ਜਿਹੜਾ ਟੈਸਟ ਲਿਆ ਸੀਗਾ, ਉਹਦੇ ਬਾਰੇ ਜਾਣਕਾਰੀ ਦਿਓ, ਕਿਸ ਤਰ੍ਹਾਂ ਕਿਹਨਾਂ ਨੇ ਮੋਟੀਵੇਟ?
ਸਾਨੂੰ ਗੁਰਪ੍ਰੀਤ ਅੰਕਲ ਨੇ ਮੋਟੀਵੇਟ ਕੀਤਾ ਸੀਗਾ ਵੀ ਤੁਸੀਂ ਇਹ ਟੈਸਟ ਦਓਗੇ ਤਾਂ ਤੁਹਾਡੀ ਨੌਲੇਜ ਵੀ ਵਧੂਗੀ ਅਤੇ ਮਤਲਬ ਕਿ ਅੱਗੇ ਜਿਹੜੇ ਕੰਪੀਟੀਸ਼ਨ ਲੈਵਲ 'ਚ ਕੁਐਸਚਨ ਆਉਂਦੇ ਆ, ਉਹ ਕਿੱਦਾਂ ਦੇ ਆਉਂਦੇ ਆ ਅਤੇ ਮਤਲਬ ਜਿਹੜੀ ਆਪਾਂ ਅੱਗੇ ਤੋਂ ਅੱਗੇ ਜਾ ਕੇ ਹੋਰ ਸਟੱਡੀਜ਼ ਕਰਦੇ ਹਾਂ, ਉਹ 'ਚ ਓਬਜੈਕਟਿਵ ਟਾਈਪ ਜਿਹੜੇ ਕੁਐਸਚਨਸ ਆਉਂਦੇ, ਉਹਨਾਂ ਦਾ ਲੈਵਲ ਕਿੱਦਾਂ ਦਾ ਹੈ। ਇਸ ਕਰਕੇ ਅਸੀਂ ਇਹ ਪੇਪਰ ਦਿੱਤਾ ਸੀਗਾ ਅਤੇ ਸਾਨੂੰ ਇਹ ਦੇ ਕੇ ਬੜੀ ਖੁਸ਼ੀ ਹੋਈ ਹੈ।